ਕਰਦੇ ਹਾਂ ਸੰਗਤਾਂ ਨੂੰ kirtan ਦੁਆਰਾ। ਸੋ ਜੋ ਕਿ ਸੰਗਤਾਂ ਨੇ ਘਰ ਬੈਠ ਕੇ ਵੀ ਆਨੰਦ ਮਾਣ ਰਹੇ ਆ, Ishwar Media ਜੋ ਚੈਨਲ ਹੈ ਉਹਨਾਂ ਦੇ ਨਾਲ ਜੋ ਆਪ ਪਹੁੰਚੇ ਨੇ, ਉਹ ਪਹਿਲਾਂ 10 ਮਿੰਟ ਦੀ ਸੇਵਾ ਨਿਭਾਉਣਗੇ, ਉਹਨਾਂ ਤੋਂ ਬਾਅਦ baba ਗੁਰਨਾਮ ਦਾਸ ਜੀ। ਦੇਖੋ ਕਿੰਨੀ ਸਤਿਗੁਰ ਦੀ ਕਿਰਪਾ ਹੋਈ ਆ, ਦੇਸ਼ ਵਿਦੇਸ਼ ਦੇ ਵਿੱਚ ਵੀ ਬੈਠੀਆਂ ਸੰਗਤਾਂ ਅੱਜ ਇਸ ਬਰਸੀ ਦੇ samagam ਦੇ ਆਨੰਦ ਮਾਣ ਰਹੀਆਂ ਹਨ। ਸੋ Ishwar Media ਵਾਲੇ baba ਜੀ ਗਿਆਨੀ ਜੀ ਉਹ 10 ਮਿੰਟ ਲਈ ਸੰਗਤਾਂ ਨੂੰ kirtan ਦੁਆਰਾ ਨਿਹਾਲ ਕਰਨਗੇ। ਸੰਗਤਾਂ ਨੂੰ ਬੇਨਤੀ ਆ ਭਾਈ kirtan ਸਰਵਣ ਕਰਨ ਦੀ ਕਿਰਪਾਲਤਾ ਕਰੋ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ। ਸਤਨਾਮ ਸ੍ਰੀ waheguru. ਗੁਰੂ ਗਰੀਬ ਨਿਵਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੇ, ਰਾਖੋ ਸਰਮ ਅਸਾੜੀ ਜੀਓ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ।
ਪੂਰਨ ਪਰਮਾਨੰਦ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ। ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ।
ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ। ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ।
ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ। ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ।
ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ। ਕਦੇ ਨਾ ਮਰਦੇ ਜੀ, ਉਹ ਫਿਰ ਕਦੇ ਨਾ ਮਰਦੇ ਜੀ।
ਜਿਹੜੇ ਐਸੀ ਮਰਨੀ ਮਰਦੇ, ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ। ਜਿਹੜੇ ਐਸੀ ਮਰਨੀ ਮਰਦੇ, ਉਹ ਫਿਰ ਕਦੇ ਨਾ ਮਰਦੇ ਜੀ।
ਕਬੀਰ sant ਮੁਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਗ ਹੋ ਸਾਕਤ ਬਾਪਰੇ, ਜੋ ਹਾਟੇ ਹਾਟ ਬਿਕਾਏ। ਕਬੀਰ ਸੇਵਾ ਕੋ ਦੋ ਭਲੇ, ਏਕ sant ਇਕ ਰਾਮ। ਰਾਮ ਜੋ ਦਾਤਾ ਮੁਕਤ ਕਉ, sant ਜਪਾਵੈ ਨਾਮ। ਜੀ ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ। ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ। ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ। ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ। ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਇਹੋ ਕੰਮ ਜੀ ਸਾਧੂਆਂ ਦਾ, ਇਹੋ ਕੰਮ ਜੀ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ। ਆਪ ਜਪਦੇ ਤੇ ਜਪਾਉਂਦੇ ਨਾਮ ਹੋਰਾਂ ਨੂੰ, ਇਹੋ ਕੰਮ ਸਾਧੂਆਂ ਦਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕਰਨੀ ਕੀਤੀ ਹੈ। ਸਮੂਹ ਨਗਰ ਦੇ ਉੱਪਰ ਜੋ ਕਿ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਤੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਧੁਰ ਕੀ ਬਾਣੀ, ਦਰਗਾਹੀ ਬਾਣੀ, ਰੱਬੀ ਬਾਣੀ, ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ। ਕੁਝ ਸਮਾਂ ਪਹਿਲਾਂ ਸੰਪੂਰਨ ਭੋਗ ਪਾਏ ਗਏ। ਉਪਰੰਤ ਇਸ ਸਥਾਨ ਦੇ ਮੁੱਖ ਸੇਵਾਦਾਰ santbaba ਗੁਰਨਾਮ ਦਾਸ ਜੀਆਂ ਵੱਲੋਂ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਣੇ ਪਿਆਰੇ ਮਹਾਂਪੁਰਖ ਧੰਨ ਧੰਨ ਬਾਬਾ ਭੋਲਾ ਰਾਮ ਜੀਆਂ ਦੀ ਸਾਲਾਨਾ ਯਾਦ ਮਨਾਉਣ ਦਾ ਉਪਰਾਲਾ ਕੀਤਾ ਗਿਆ ਹੈ। ਸਾਧ ਸੰਗਤ ਜੀਓ, ਅੱਜ ਭਗਤ ਕਬੀਰ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਵੀ ਹੈ। ਉੱਥੇ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀਆਂ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ। ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਕਬੀਰ ਇਹ ਤਨ ਜਾਏਗਾ। ਐ ਇਨਸਾਨ, ਇਹ ਜਿਹੜਾ ਤੈਨੂੰ ਪੰਜਾਂ ਤੱਤਾਂ ਦਾ ਇਹ ਸਰੀਰ ਮਿਲਿਆ ਨਾ, ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਵੀ ਇਹ ਤੈਨੂੰ ਕੁਝ ਸਮੇਂ ਵਾਸਤੇ ਮਿਲਿਆ, ਸਦੀਵੀ ਨਹੀਂ ਹੈ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਨੀ ਦਰਸ਼ਨ ਪਾਇਆ। ਐ ਇਨਸਾਨ, ਜਿਹੜਾ ਤੈਨੂੰ ਇਹ ਸਰੀਰ ਮਿਲਿਆ ਨਾ, ਇਹ ਥੋੜੇ ਸਮੇਂ ਵਾਸਤੇ ਮਿਲਿਆ। ਇੱਕ ਨਾ ਇੱਕ ਦਿਨ ਤੇਰੇ ਤੋਂ ਇਹ ਸਰੀਰ ਖੋਹ ਲਿਆ ਜਾਵੇਗਾ। ਇਸ ਸਰੀਰ ਦੇ ਸੰਬੰਧ ਕਰਕੇ ਕਰਨਾ ਕੀ ਚਾਹੀਦਾ ਹੈ? ਮਾਨਸ ਦੇਹ ਕੋ ਪਾਏ ਕੈ ਸੰਤਨ ਕਾ ਸਤਸੰਗ ਕਰੋ ਰੇ।
ਵੀ ਮਹਾਂਪੁਰਖਾਂ ਦੀ ਸੇਵਾ ਕਰਨੀ ਚਾਹੀਦੀ ਹੈ। ਜੇ ਤੁਮ ਤੇ ਸਤਸੰਗ ਨਾ ਹੋਵਤ, ਨਾਮ ਜਪੋ ਅਰ ਦਾਨ ਕਰੋ ਰੇ। ਫਿਰ ਕਹਿੰਦੇ ਨਾਮ ਜਪ ਤੇ ਆਪਣੀ ਕਿਰਤ ਦੇ ਵਿੱਚੋਂ ਦਸਵੰਧ ਕੱਢ। ਨਾਮ ਦਾਨ ਦੋ ਨਾ ਹੋਵਤ, ਪਾਪਾਂ ਤੇ ਬਚ ਜਾਣ ਭਲੋਰੇ। ਜਿਹੜੇ ਨਿੰਦਨੀਆਂ ਕਰਮ ਨੇ, ਝੂਠ, ਨਿੰਦਿਆ ਜਾਂ ਹੋਰ ਮਾੜੇ ਕਰਮ, ਇਹ ਨਾ ਕਰੋ। ਜੇ ਪਾਪਾਂ ਤੇ ਨਾਹੇ ਬਚੋ, ਇਸ ਜੀਵਨ ਤੇ ਮਰ ਜਾਣ ਭਲੋਰੇ। ਇਸ ਕਰਕੇ ਕਬੀਰ ਜੀ ਫਰਮਾਨ ਕਰਦੇ ਨੇ, ਇਹ ਤਨ ਜਾਏਗਾ ਕਵਨੈ ਮਾਰਗ ਲਾਏ। ਮਾਰਗ ਕਹਿੰਦੇ ਨੇ ਕਿਸੇ ਰਸਤੇ ਨੂੰ, ਇਹਨੂੰ ਕਹਿੰਦੇ ਕਿਸੇ ਰਸਤੇ ਲਾਉਣਾ ਚਾਹੀਦਾ। ਕਿਹੜੇ ਰਸਤੇ ਲਾਈਏ ਮਹਾਰਾਜ ਕਿਰਪਾ ਕਰੋ। ਕਹਿੰਦੇ ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਿਉਂਕਿ ਜਿਹੜਾ ਰੱਬ ਦਾ ਪਿਆਰਾ ਮਹਾਂਪੁਰਖ ਜੁੜਿਆ ਹੋਇਆ ਹੋਵੇਗਾ ਨਾ, ਉਹੀ ਕਿਸੇ ਦੂਸਰੇ ਨੂੰ ਜੋੜ ਸਕਦਾ ਹੈ। ਜਿਹੜਾ ਜਗ ਦਾ ਦੀਵਾ ਹੋਵੇਗਾ ਉਹੀ ਕਿਸੇ ਬੁਝੇ ਹੋਏ ਦੀਵੇ ਨੂੰ ਜਗਾ ਸਕਦਾ ਹੈ। ਸਾਧ ਸੰਗਤ, ਜਿਹੜਾ ਮਿਲਿਆ ਹੋਵੇਗਾ ਉਹੀ ਮਿਲਾ ਸਕਦਾ ਨਾ। ਤਾਂ ਹੀ ਤਾਂ ਆਪਾਂ ਅਰਦਾਸ ਵਿੱਚ ਪੜ੍ਹਦੇ ਹਾਂ ਕਿ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਦਰਗਾਹ ਦੇ ਬਖਸ਼ਿਆਂ ਦਾ ਮੇਲਾ ਬਖਸ਼ੋ। ਜਿਵੇਂ ਨਾਨਕਸਰ ਸੰਪਰਦਾਇ ਵਿੱਚ ਅਰਦਾਸ ਕਰਦੇ ਆ ਨਾ, ਉਹ ਕਹਿੰਦੇ ਨੇ ਮਹਾਰਾਜ ਦਰਗਾਹ ਤੋਂ ਕੋਈ ਡਿੱਗੇ ਧੱਕੇ ਨਿੰਦਕ ਦੀ ਸੰਗਤ ਨਾ ਬਖਸ਼ੋ ਮਹਾਰਾਜ, ਧੁਰ ਦਰਗਾਹ ਦੇ ਬਖਸ਼ਿਆਂ ਦਾ ਮੇਲ ਬਖਸ਼ੋ। ਇਹਦਾ ਮਤਲਬ ਇਹੀ ਆ ਕਿ ਜਿਹੜਾ ਜੁੜਿਆ ਹੋਇਆ ਹੋਵੇਗਾ ਨਾ, ਜੋੜਨ ਹਾਰੋ ਸੰਤ, ਕੋਈ ਨਾਮ ਜਪਣ ਵਾਲਾ ਹੀ ਅੱਗੇ ਜੋੜ ਸਕਦਾ ਹੈ। ਜੋੜਨ ਹਾਰੋ ਸੰਤ ਨਾਨਕ ਪਾਦਰ ਪੱਧਰੋ। ਕਿਉਂਕਿ ਜਿਹੜੇ ਮਹਾਂਪੁਰਖ ਹੋਇਆ ਕਰਦੇ ਨੇ ਨਾ, ਉਹ ਆਉਂਦੇ ਹੀ ਪਰਉਪਕਾਰ ਕਰਨ ਵਾਸਤੇ ਹਨ। ਜਿਵੇਂ ਆਪਾਂ ਪੜ੍ਹਦੇ ਆ ਨਾ, ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਕਿਉਂਕਿ ਛੋਟੇ-ਮੋਟੇ ਪਰਉਪਕਾਰ ਜਿਹੜੇ ਹੁੰਦੇ ਨੇ, ਕਿਸੇ ਗਰੀਬ ਦਾ ਘਰ ਬਣਾਤਾ, ਕਿਸੇ ਗਰੀਬ ਦੀ ਲੜਕੀ ਦੀ ਸ਼ਾਦੀ ਕਰਤੀ, ਜਾਂ ਕਿਤੇ ਖੂਹ ਲਵਾਤਾ, ਨਲਕਾ ਲਵਾਤਾ, ਨਿੱਕੇ ਮੋਟੇ ਪਰਉਪਕਾਰ ਤਾਂ ਆਮ ਲੋਕ ਵੀ ਕਰ ਦਿੰਦੇ ਹਨ। ਪਰ ਜਿਹੜਾ ਪਰਉਪਕਾਰ ਸੰਤ ਮਹਾਂਪੁਰਸ਼ ਕਰਿਆ ਕਰਦੇ ਹਨ, ਉਹ ਕਿਸੇ ਟੁੱਟੇ ਹੋਏ ਨੂੰ ਰੱਬ ਦੇ ਨਾਲ ਜੋੜ ਦੇਣਾ, ਇਹ ਸਾਧ ਕੋਈ ਆਮ ਬੰਦਾ ਨਹੀਂ ਕਰ ਸਕਦਾ। ਉਹ ਪੜ੍ਹ ਲਓ। ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ,
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ,
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ,
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ,
ਰੱਬ ਨਾਲ ਜੋੜਦੇ, ਰੱਬ ਨਾਲ ਜੋੜਦੇ, ਰੱਬ ਨਾਲ ਜੋੜਦੇ ਜੀ, ਰੱਬ ਨਾਲ ਜੋੜਦੇ,
ਰੱਬ ਨਾਲ ਜੋੜਦੇ, ਰੱਬ ਨਾਲ, ਰੱਬ ਨਾਲ ਜੋੜਦੇ ਸਾਧੂ ਰੱਬ ਨਾਲ ਜੋੜਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ,
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ।
ਉਹਨਾਂ ਦਾ ਸਭ ਤੋਂ ਵੱਡਾ ਪਰਉਪਕਾਰ ਹੀ ਇਹ ਹੋਇਆ ਕਰਦਾ ਹੈ, ਕਿਸੇ ਟੁੱਟੇ ਹੋਏ ਨੂੰ ਨਾਮ ਦੇ ਨਾਲ, ਗੁਰੂ ਦੇ ਨਾਲ ਜੋੜ ਦੇਣਾ। ਸਾਧ ਸੰਗਤ ਆਓ, ਇਹੋ ਜਿਹੇ ਮਹਾਂਪੁਰਖਾਂ ਦੀ ਮਹਿਮਾ gurbani ਦੇ ਵਿੱਚ ਬੇਅੰਤ ਕੀਤੀ ਗਈ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਭਾਗਠੜੇ ਹਰ sant ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਝੁਲਾਵਾਂ, ਚਰਨ ਧੂੜ ਮੁਖ ਲਾਈ। ਭਾਗਠ ਕਹਿੰਦੇ ਨੇ ਕਿਸੇ ਸੇਠ ਨੂੰ, ਸ਼ਾਹੂਕਾਰ ਨੂੰ। ਆਪਾਂ ਤਾਂ ਕਹਿ ਦਿੰਦੇ ਨਾ ਵੀ ਇਹਦੇ ਫਲਾਣੇ ਕੋਲ ਪੈਸਾ ਬਹੁਤ ਆ, ਵੀ ਇਹ ਵੱਡਿਆਂ ਭਾਗਾਂ ਵਾਲਾ, ਪਰ gurbani ਉਹਨਾਂ ਨੂੰ ਵੱਡਿਆਂ ਭਾਗਾਂ ਵਾਲਾ ਨਹੀਂ ਮੰਨਦੀ। ਸਾਧ ਸੰਗਤ, ਮਹਾਰਾਜ ਤਾਂ ਕਹਿੰਦੇ ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਇਹ ਤਾਂ ਕਹਿੰਦੇ ਫਕੀਰ ਆ। ਜਿਨ ਕੇ ਹਿਰਦੇ ਤੂੰ ਵਸੈ ਤੇ ਨਰ ਗੁਣੀ ਗਹੀਰ। ਇੱਥੇ ਮਹਾਰਾਜ ਕਹਿੰਦੇ ਨੇ ਭਾਗਠੜੇ ਹਰ।